ਸਭ ਤੋਂ ਪਹਿਲਾਂ ਤਾਂ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ City Home News ਦੇ ਵਿੱਚ। ਤੇ ਅੱਜ ਭਗਤ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਰਦਾਰ ਭਗਤ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ ਜੀ। ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਜੀ, ਊਧਮ ਸਿੰਘ ਜੀ, ਇਹਨਾਂ ਸਾਰੇ ਯੋਧੇ ਸੂਰਮਿਆਂ ਨੇ ਕੁਰਬਾਨੀਆਂ ਸਾਡੇ ਲਈ ਦਿੱਤੀਆਂ ਵਾ। ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇੱਥੇ ਅੱਜ ਲੰਗਰ ਲਾਇਆ ਜੀ। ਤੇ ਸ਼ਹੀਦ ਭਗਤ ਸਿੰਘ ਕਲੱਬ ਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ। ਪਿਛਲੇ 20 ਸਾਲ ਤੋਂ ਅਸੀਂ ਇਸ ਕਲੱਬ ਚਲਾ ਰਹੇ ਹਾਂ ਤੇ ਸਾਰੀ ਸਾਡੀ ਟੀਮ, ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਉਪਰਾਲਾ ਕਰਦੇ ਹਾਂ ਜੀ ਸਾਰਾ।
ਉਹਨਾਂ ਨੇ ਇਹ ਦੇਸ਼ ਆਜ਼ਾਦ ਕਰਾਉਣ ਲਈ ਉਹਨਾਂ ਨੇ ਕੋਈ ਘਰ ਪਰਿਵਾਰ ਨਹੀਂ ਦੇਖਿਆ ਤੇ ਆਪਣੇ ਰੱਸਾ ਚੁੰਮ ਕੇ ਗਲੇ 'ਚ ਲਾ ਕੇ ਤੇ ਦੇਸ਼ ਨੂੰ ਆਜ਼ਾਦ ਕਰਾਇਆ। ਹਰ ਸਾਲ ਹੀ ਇੱਥੇ ਅਸੀਂ ਮਨਾਉਂਦੇ ਹਾਂ ਤੇ ਲੰਗਰ ਵੀ ਲਾਉਂਦੇ ਹਾਂ ਤੇ ਇਹੀ ਸੰਦੇਸ਼ਾ, ਇਹਨਾਂ ਦੀ ਯਾਦ ਨਹੀਂ ਭੁਲਾਉਣੀ ਚਾਹੀਦੀ। ਸਾਰਿਆਂ ਨੂੰ ਹੀ ਸ਼ਹੀਦੀ ਦਿਹਾੜਾ ਇਹਨਾਂ ਦਾ ਮਨਾਉਣਾ ਚਾਹੀਦਾ ਵਾ ਤੇ ਸਾਰਿਆਂ ਦਾ ਹੀ ਸਤਿਕਾਰ ਹੈ ਇਹਨਾਂ ਦਾ, ਰਾਜਗੁਰੂ, ਸੁਖਦੇਵ ਗੁਰੂ ਤੇ ਬਹੁਤ ਬਹੁਤ ਇਹਨਾਂ ਦਾ ਹਰੇਕ ਨੂੰ ਹੀ, ਜੋ ਭਾਰਤ ਵਾਸ ਰਹਿੰਦੇ ਨੇ, ਸਾਰਿਆਂ ਨੂੰ ਹੀ ਇਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ, ਜਨਮ ਦਿਹਾੜਾ ਵੀ ਮਨਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸ਼ਹੀਦ ਭਗਤ ਸਿੰਘ ਸੇਵਾ ਕਲੱਬ ਵੱਲੋਂ ਇਹ ਉਪਰਾਲਾ ਹਮੇਸ਼ਾ ਹੀ ਕੀਤਾ ਜਾਂਦਾ ਹੈ। ਅੱਜ ਸਾਡੀ ਸ਼ਹੀਦਾਂ ਦੀ ਯਾਦ ਦੇ ਵਿੱਚ, ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੀ ਸ਼ਹੀਦਾਂ ਦੀ ਯਾਦ ਵਿੱਚ ਇਹ ਅਸੀਂ ਲੰਗਰ ਲਾਇਆ। ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਹਾਂ। ਉਹਨਾਂ ਦੇ ਕੁਰਬਾਨੀ ਦੇ ਸਿਰ ਤੇ ਅਸੀਂ ਅੱਜ ਆਜ਼ਾਦ ਘੁੰਮ ਰਹੇ ਹਾਂ, ਨਹੀਂ ਤਾਂ ਅੱਜ ਵੀ ਅਸੀਂ ਉਸੇ ਗੁਲਾਮ ਹੁੰਦੇ, ਅਸੀਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ। ਇਸ ਕਰਕੇ ਸਭ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਗਤ ਸਿੰਘ ਜੀ ਨੂੰ ਆਪਣੇ ਬੱਚਿਆਂ ਨੂੰ ਦੱਸਿਆ ਜਾਵੇ, ਉਹਨਾਂ ਬਾਰੇ ਪੂਰਾ ਪੂਰਾ ਦੱਸਿਆ ਜਾਵੇ ਕਿ ਉਹਨਾਂ ਨੇ ਸਾਡੇ ਵਾਸਤੇ ਕੀ ਕੀ ਕੀਤਾ, ਸਾਡੇ ਦੇਸ਼ ਵਾਸਤੇ ਕੀ ਕੀ ਕੀਤਾ ਜੀ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਇਹਨਾਂ ਨੂੰ ਭੁੱਲੋ ਨਾ, ਕਿਉਂਕਿ ਅੱਜ ਦੇ ਕਈ ਨਿਆਣਿਆਂ ਨੂੰ ਪਤਾ ਹੀ ਨਹੀਂ ਹੈਗਾ ਇਹਨਾਂ ਦੇ ਜੀਵਨੀ ਦੇ ਬਾਰੇ, ਇਹਨਾਂ ਨੇ ਕੀ ਸਾਡੇ ਲਈ ਕੀਤਾ। ਤੇ ਚਲੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਹੁਣ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗ ਰਿਹਾ। ਤੇ ਯੂਥ ਨੂੰ ਇਹੀ ਕਵਾਂਗੇ ਕਿ ਇਹਨਾਂ ਨਾਲ ਜੁੜੋ ਤੇ ਇਹਨਾਂ ਦੇ ਕੀਤੇ ਹੋਏ ਕੰਮ ਨੂੰ ਯਾਦ ਰੱਖਣ, ਇੱਕ ਨਸ਼ਿਆਂ ਤੋਂ ਦੂਰ ਰਹਿਣ। ਤੇ ਬਾਕੀ ਤੇ ਇੱਦਾਂ ਅਸੀਂ ਹਰ ਸਾਲ ਇੱਥੇ ਮਨਾਈਦਾ ਭਗਤ ਸਿੰਘ ਦਾ। ਇਹ ਬੁੱਤ ਵੀ ਸਾਡੀ ਟੀਮ ਨੇ ਹੀ ਬਣਾਇਆ ਇੱਥੇ ਭਗਤ ਸਿੰਘ ਦਾ ਬੁੱਤ। ਤੇ ਬੜਾ ਚੰਗਾ ਲੱਗਦਾ ਜਦੋਂ ਲੋਕ ਇਕੱਠੇ ਹੋ ਕੇ ਇੱਥੇ ਆਉਂਦੇ ਨੇ। ਤੇ ਜਦੋਂ ਹੁਣ ਅੱਜ ਦਾ ਦਿਹਾੜਾ ਨਿਕਲ ਜਾਂਦਾ, ਮੁੜ ਕੇ ਕੋਈ ਨਹੀਂ ਦੇਖਦਾ।